ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel JobZilla ਤੇ। ਤਾਂ ਅੱਜ ਆਪਾਂ SSSB board ਵੱਲੋਂ ਕੁਝ ਵੈਕੈਂਸੀ ਆਈਆਂ ਨੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਤਾਂ ਇਹਦੇ ਲਈ ਕੀ ਕਰਨਾ ਹੈ, ਤੁਸੀਂ Chrome browser ਤੇ ਆ ਕੇ sssb.punjab.government.in type ਕਰ ਲੈਣਾ ਹੈ। ਤਾਂ ਇਹ ਸਾਈਟ ਓਪਨ ਕਰਨੀ ਹੈ। ਫਿਰ ਉਸ ਤੋਂ ਬਾਅਦ ਰਿਕਰੂਟਮੈਂਟ ਸੈਕਸ਼ਨ ਵਿੱਚ ਆ ਕੇ ਗਰੁੱਪ ਸੀ ਦੀ ਜਿਹੜਾ ਸੈਕਸ਼ਨ ਹੈ, ਉਹਨੂੰ ਖੋਲ੍ਹ ਲੈਣਾ ਹੈ। ਥੋੜਾ ਟਾਈਮ ਲੈ ਰਿਹਾ ਖੋਲ੍ਹਣ ਲੱਗਿਆ। ਫਿਰ ਇਸ ਤੋਂ ਬਾਅਦ ਆਪਾਂ ਆਉਣਾ ਹੈ ਤੀਜੇ ਨੰਬਰ ਵਾਲੀ ਐਡਵਰਟਾਈਜ਼ਮੈਂਟ ਨੰਬਰ 11 ਆਫ 2025 ਵਿਊ। ਫਿਰ ਇਹਨੂੰ ਪਹਿਲਾਂ ਤਾਂ ਐਡਵਰਟਾਈਜ਼ਮੈਂਟ ਦੇਖਾਂਗੇ ਡਿਟੇਲਡ ਜਿਹੜੀ ਹੈਗੀ ਹੈ। ਦੇਖੋ ਜੀ, ਨੋਟੀਫਿਕੇਸ਼ਨ ਪਬਲਿਸ਼ ਕਦੋਂ ਹੋਇਆ ਸੀ? 18/11/2025 ਨੂੰ। ਅਪਲਾਈ ਕਦੋਂ ਸ਼ੁਰੂ ਹੋਇਆ? 26/11/2025 ਨੂੰ। ਆਖਰੀ ਮਿਤੀ ਹੈਗੀ 26/12/2025 ਸ਼ਾਮ 5 ਵਜੇ ਤੱਕ। 29/12/2025 ਨੂੰ ਆਪਾਂ ਫੀਸ ਭਰਨ ਦੀ ਆਖਰੀ ਮਿਤੀ ਹੈਗੀ, ਜੋ ਫੀਸ ਭਰ ਸਕਦੇ ਹਾਂ। ਉਸ ਤੋਂ ਬਾਅਦ ਵੈਕੈਂਸੀਆਂ, ਇਹ ਕੈਟਾਗਰੀ ਕੋਡ ਹੈ ਜੀ, ਤੁਸੀਂ ਦੇਖ ਸਕਦੇ ਹੋ ਪੌਜ਼ ਕਰਕੇ। ਤੁਸੀਂ ਜਿਸ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਉਹ ਕੋਡ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਦੇਖਾਂਗੇ ਟੋਟਲ ਵੈਕੈਂਸੀਆਂ ਕਿੰਨੀਆਂ ਆਈਆਂ ਨੇ। ਫਿਰ ਉਸ ਤੋਂ ਪਹਿਲਾਂ ਆਪਾਂ ਦੇਖਾਂਗੇ ਤਨਖਾਹ ਦਾ ਸਕੇਲ ਕੀ ਹੈ। 19,900 ਤੋਂ ਸਟਾਰਟ ਹੋਏਗੀ। ਤੇ ਵਿੱਦਿਅਕ ਯੋਗਤਾ ਕੀ ਉਹਨਾਂ ਨੇ ਦੱਸੀ? ਬੈਚਲਰਸ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਰੈਕਗਨਾਈਜ਼ਡ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ। ਨਾਲ ਦੀ ਨਾਲ ਜੋ ਘੱਟੋ ਘੱਟ 120 ਘੰਟਿਆਂ ਦਾ, ਐਟਲੀਸਟ ਵੀ 120 ਘੰਟਿਆਂ ਦਾ ਜਿਹੜਾ ਤੁਹਾਡੇ ਕੋਲ ਕੰਪਿਊਟਰ ਔਰ ਇਨਫੋਰਮੇਸ਼ਨ ਟੈਕਨੋਲੋਜੀ ਦੇ ਸਰਟੀਫਿਕੇਟ ਹੋਣਾ ਚਾਹੀਦਾ ਆ, ਜੋ ISO certified ਹੋਣਾ ਚਾਹੀਦਾ ਜਾਂ O level ਦਾ ਸਰਟੀਫਿਕੇਟ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਟੈਸਟ ਹੋਏਗਾ ਪੰਜਾਬੀ ਵਿੱਚ, ਉਹਨੂੰ ਅਤੇ ਇੰਗਲਿਸ਼ ਵਿੱਚ ਜੋ ਬੋਰਡ ਅਪਾਇੰਟ ਕਰੇਗੀ ਉਹਨੂੰ ਕੁਆਲੀਫਾਈ ਕਰਨਾ ਆ, ਜਿਹਦੀ ਆਪਾਂ ਸਪੀਡ ਹੋਏਗੀ ਵਰਡਸ ਦੀ 30 ਵਰਡਸ ਪਰ ਮਿੰਟ। ਉਸ ਤੋਂ ਬਾਅਦ ਦੇਖਾਂਗੇ ਆਪਾਂ ਉਮਰ ਸੀਮਾ ਕਿੰਨੀ ਹੈ। ਉਮਰ ਸੀਮਾ ਜਿਵੇਂ ਤੁਸੀਂ ਜਾਣਦੇ ਹੋ ਕਿ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ ਹਰ ਸ਼੍ਰੇਣੀ ਲਈ, ਹਰ ਸ਼੍ਰੇਣੀ ਦੀ ਘੱਟੋ ਘੱਟ 18 ਸਾਲ ਉਮਰ ਹੋਣੀ ਚਾਹੀਦੀ ਹੈ। ਤੇ ਵੱਧ ਤੋਂ ਵੱਧ ਅਗਰ ਵੇਖਿਆ ਜਾਵੇ ਤਾਂ ਜਨਰਲ ਕੈਟਾਗਰੀ ਦੀ 37 ਸਾਲ, SC BC ਦੀ 42 ਸਾਲ, ਜੋ ਸੈਂਟਰ ਜਾਂ ਸਟੇਟ ਕਰਮਚਾਰੀ ਨੇ ਉਹਨਾਂ ਦੀ 45 ਸਾਲ। ਇਸ ਤਰ੍ਹਾਂ ਜਿਵੇਂ ਜਿਵੇਂ ਜਿਸ ਤੁਹਾਡੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤੁਸੀਂ ਦੇਖ ਸਕਦੇ ਹੋ ਪੌਜ਼ ਕਰਕੇ।
ਅੱਗੇ ਫੀਸ ਬਾਰੇ ਦੇਖਾਂਗੇ ਆਪਾਂ। ਜੋ ਆਮ ਵਰਗ ਹੈ ਜਾਂ ਫਰੀਡਮ ਫਾਈਟਰ ਜਾਂ ਜੋ ਖਿਡਾਰੀ ਨੇ, ਸਪੋਰਟਸਮੈਨ ਨੇ, ਉਹਨਾਂ ਦੀ 1000 ਰੁਪਏ। SC, BC ਜਾਂ ਜੋ EWS ਵਾਲੇ ਨੇ, ਉਹਨਾਂ ਦੀ 250। ਸਾਬਕਾ ਫੌਜੀ ਆਸ਼ਰਿਤ, ਉਹਨਾਂ ਦੀ 200। ਜੋ ਫਿਜ਼ੀਕਲ ਹੈਂਡੀਕੈਪਡ ਨੇ, ਉਹਨਾਂ ਦੀ 500 ਰੁਪਏ। ਇਹਨਾਂ ਨੇ ਰਿਜ਼ਰਵੇਸ਼ਨ ਲਈ ਕੁਝ ਹਦਾਇਤਾਂ ਦਿੱਤੀਆਂ ਨੇ, ਉਹਨਾਂ ਨੂੰ ਪੜ੍ਹ ਲੈਂਦੇ ਹਾਂ ਇੱਕ ਵਾਰ ਕਿ ਰਾਖਵਾਂਕਰਨ ਦਾ ਲਾਭ ਕੇਵਲ ਪੰਜਾਬ ਰਾਜ ਦੇ ਵਸਨੀਕਾਂ ਨੂੰ ਹੀ ਮਿਲਣਯੋਗ ਹੋਵੇਗਾ। ਮਤਲਬ ਅਗਰ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਇਨਸਾਨ ਅਪਲਾਈ ਕਰੇਗਾ ਤਾਂ ਉਹਦੀ ਏਜ 18 ਤੋਂ 37 ਦੇ ਵਿੱਚ ਹੀ ਗਿਣੀ ਜਾਏਗੀ, ਉਹਨੂੰ ਕੋਈ ਛੋਟ ਨਹੀਂ ਮਿਲੇਗੀ, ਭਾਵੇਂ ਉਹ ਦੂਜੀ ਸਟੇਟ ਦੇ ਵਿੱਚ SC ਜਾਂ BC category ਵਿੱਚ ਆਉਂਦਾ, ਪਰ ਪੰਜਾਬ ਲਈ ਉਹ ਜਨਰਲ ਕੈਟਾਗਰੀ ਦਾ ਹੀ ਕੈਂਡੀਡੇਟ ਮੰਨਿਆ ਜਾਏਗਾ। ਤੇ ਹਾਂ, ਇਹ ਵੀ ਹੈਗਾ ਕਿ ਅਗਰ ਸੇਮ ਚੀਜ਼ ਕਿ ਡੋਮਿਸਾਈਲ ਹੋਣਾ ਚਾਹੀਦਾ ਸਰਟੀਫਿਕੇਟ, ਕਿਉਂਕਿ ਅਗਰ ਤੁਸੀਂ ਆਪਾਂ ਰਾਖਵਾਂਕਰਨ ਲੈਣਾ, ਰਿਜ਼ਰਵੇਸ਼ਨ ਲੈਣੀ ਹੈ, ਤਾਂ ਉਹਦੇ ਲਈ ਆਪਾਂ ਦੱਸਣਾ ਪੈਣਾ ਕਿ ਅਸੀਂ ਪੰਜਾਬ ਦੇ ਹਾਂ, ਤਾਂ ਹੀ ਤਾਂ ਤੁਹਾਨੂੰ SC ਜਾਂ BC ਦਾ ਲਾਭ ਮਿਲੇਗਾ ਜਾਂ EWS ਦਾ ਲਾਭ ਮਿਲੇਗਾ। ਤੇ ਇੱਕ ਹੋਰ ਚੀਜ਼, ਕਈ ਵਾਰ ਇੱਦਾਂ ਹੁੰਦਾ ਹੈ ਕਿ ਆਪਾਂ ਸਰਟੀਫਿਕੇਟ ਬਹੁਤ ਪੁਰਾਣੇ ਬਣਾਏ ਹੁੰਦੇ ਨੇ, ਆਪਾਂ ਅਪਡੇਟ ਨਹੀਂ ਕਰਵਾਉਂਦੇ ਉਹਨਾਂ ਨੂੰ। ਅਪਡੇਸ਼ਨ ਜ਼ਰੂਰੀ ਹੈ, ਹਰ ਸਰਟੀਫਿਕੇਟ ਦੀ ਅਪਡੇਸ਼ਨ ਜ਼ਰੂਰੀ ਹੈ, ਕਿਸੇ ਵੀ ਤਰੀਕੇ ਦਾ ਹੋਵੇ, ਰੈਜ਼ੀਡੈਂਟਸ ਹੋਵੇ, ਤੁਹਾਡੀ ਕਾਸਟ ਦਾ ਹੋਵੇ ਜਾਂ ਜੋ ਰੂਰਲ ਸਰਟੀਫਿਕੇਟ ਹੁੰਦਾ ਉਹ ਹੋਵੇ, ਤੁਹਾਨੂੰ ਉਹਨੂੰ ਅਪਡੇਟ ਕਰਾਉਣਾ ਪੈਣਾ ਹੈ ਹਰ 5 ਸਾਲ ਬਾਅਦ। ਈਵਨ ਕਿ ਆਧਾਰ ਕਾਰਡ ਵੀ ਅਪਡੇਟ ਕਰਾਉਣਾ ਚਾਹੀਦਾ ਹਰ 5 ਸਾਲ ਬਾਅਦ। ਅੱਗੇ ਜੀ ਇਹਨਾਂ ਦੱਸਿਆ ਹੈ ਕਿ ਪ੍ਰੀਖਿਆ ਕਿਵੇਂ ਹੋਏਗੀ, ਚੁਣਨਾ ਕਿਵੇਂ ਆ। ਉਹਦੇ ਵਿੱਚ objective type multiple choice question ਹੋਣਗੇ, ਲਿਖਤੀ ਹੋਏਗੀ, ਇਹ ਕੰਪਿਊਟਰ ਤੇ ਨਹੀਂ ਹੋਏਗੀ, ਲਿਖਤੀ ਹੋਏਗੀ, ਜਿਹਨੂੰ ਆਪਾਂ ਪੇਪਰ ਐਂਡ ਪੈਨ ਕਹਿ ਦਿੰਦੇ ਹਾਂ। ਪ੍ਰੀਖਿਆ ਦੋ ਭਾਗਾਂ ਵਿੱਚ ਹੋਏਗੀ, A and B। ਜੋ ਪਾਰਟ A 10ਵੀਂ ਪੱਧਰ ਦੀ ਪੰਜਾਬੀ ਭਾਸ਼ਾ ਦਾ ਪੇਪਰ ਹੋਏਗਾ, ਜੋ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਏਗਾ। ਇਹ ਪੇਪਰ ਕੁਆਲੀਫਾਈ ਕਰਨ ਲਈ ਘੱਟੋ ਘੱਟ 50 ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ। ਮਤਲਬ ਕਿ 50% ਤੋਂ ਅਗਰ ਵੱਧ ਤੁਹਾਡੇ ਨੰਬਰ ਆ ਜਾਣਗੇ, ਟੋਟਲ ਜਿੰਨੇ ਵੀ ਤੁਸੀਂ ਮੰਨ ਲਓ ਕਿ ਅਗਰ 100 ਨੰਬਰ ਦਾ ਪੇਪਰ ਹੈ, ਅਗਰ ਤੁਹਾਡੇ 50 ਤੋਂ ਉੱਪਰ ਆ ਜਾਣ ਤਾਂ ਤੁਸੀਂ ਕੁਆਲੀਫਾਈ ਹੈਗੇ ਜੇ ਪੇਪਰ ਲਈ। ਬਟ ਅਗਰ 50 ਤੋਂ ਥੱਲੇ ਆਉਂਦੇ ਆ ਤੇ ਫਿਰ ਤੁਸੀਂ ਕੁਆਲੀਫਾਈਡ ਨਹੀਂ ਹੈਗੇ, ਫਿਰ ਤੁਸੀਂ ਅੱਗੇ ਨਹੀਂ ਜਾ ਸਕਦੇ। ਫਿਰ ਪੇਪਰ B ਹੋਏਗਾ, ਉਹ ਇਹਦੇ ਵਿੱਚ ਜੋ ਤੁਹਾਡਾ ਸਿਲੇਬਸ ਹੈ ਉਹਦੇ ਆਧਾਰ ਤੇ ਤੁਹਾਨੂੰ ਮਤਲਬ ਪੇਪਰ ਵਿੱਚ ਜੋ ਜੋ ਤੁਹਾਨੂੰ ਸਬਜੈਕਟ ਦੱਸੇ ਗਏ ਨੇ ਉਹਦੇ ਆਧਾਰ ਤੇ ਪੇਪਰ ਆਏਗਾ। ਹਾਂਜੀ, ਇਹ ਇਹਨਾਂ ਤੀਸਰਾ ਪੁਆਇੰਟ ਦੱਸਿਆ ਕਿ ਉਮੀਦਵਾਰਾਂ ਦੀ ਮੈਰਿਟ ਸੂਚੀ ਲਿਖਤੀ ਪ੍ਰੀਖਿਆ ਦੇ ਸਿਰਫ ਪਾਰਟ B ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਕੀਤੀ ਜਾਏਗੀ। ਉਹੀ ਕਿ ਮੈਂ ਸੇਮ ਜੋ ਦੱਸੀ ਚੀਜ਼ ਕਿ ਪਾਰਟ A ਸਿਰਫ ਕੁਆਲੀਫਾਈ ਨੇਚਰ ਦਾ ਹੋਏਗਾ, ਉਹ ਐਡ ਨਹੀਂ ਹੋਏਗਾ, ਕਿਉਂਕਿ 50 ਤੋਂ ਉੱਪਰ, ਸਿਰਫ 50 ਤੋਂ ਉੱਪਰ ਤੁਸੀਂ ਨੰਬਰ ਲੈਣੇ ਨੇ। ਉਹ 51 ਵੀ ਹੋ ਸਕਦੇ ਨੇ, ਕੋਈ 100 ਵੀ ਲੈ ਸਕਦਾ ਹੈ, ਉਹ ਮੈਟਰ ਨਹੀਂ ਕਰਦਾ, ਸਿਰਫ ਕੁਆਲੀਫਾਈ ਕਰਨਾ ਹੈ, ਭਾਵੇਂ 51 ਲੈ ਕੇ ਹੀ ਕਰ ਦਿਓ।
ਮੈਰਿਟ ਸਿਰਫ ਪੇਪਰ ਬੀ ਦੇ ਆਧਾਰ ਤੇ ਕੀਤੀ ਜਾਏਗੀ। ਅੱਗੇ ਜੀ ਫਿਰ ਸੇਮ ਉਹੀ ਚੀਜ਼ ਉੱਪਰ ਹੀ ਦੱਸੀ ਗਈ ਹੈ ਕਿ ਜੋ ਲਿਖਤੀ ਪ੍ਰੀਖਿਆ ਵਿੱਚੋਂ ਪਾਸ ਹੋਣਗੇ, ਉਹਨਾਂ ਨੂੰ ਹੀ ਟਾਈਪਿੰਗ ਟੈਸਟ ਲਈ ਬੁਲਾਇਆ ਜਾਏਗਾ, ਜੋ ਕਿ ਕਿੰਨੀ ਹੈ? 30 ਸ਼ਬਦ ਪ੍ਰਤੀ ਮਿੰਟ ਦੀ ਸਪੀਡ। ਤਾਂ ਤੁਹਾਡੀ ਸਪੀਡ ਹੋਣੀ ਚਾਹੀਦੀ, ਤੁਸੀਂ 1 ਮਿੰਟ ਵਿੱਚ 30 ਸ਼ਬਦ ਲਿਖਦੇ ਹੋ। ਅਗਰ ਲਿਖ ਪਾਉਂਦੇ ਹੋ ਤਾਂ ਤੁਸੀਂ ਸਿਲੈਕਟਡ ਹੋ। 30 ਤੋਂ ਉੱਪਰ ਹੋ ਜਾਏ ਤਾਂ ਵੈਲ ਐਂਡ ਗੁੱਡ ਹੈ, 30 ਤੋਂ ਘੱਟ ਨਹੀਂ ਹੋਣੀ ਚਾਹੀਦੇ। ਦੇਖੋ, ਅੰਗਰੇਜ਼ੀ ਦਾ ਵੀ ਹੋਏਗਾ ਤੇ ਪੰਜਾਬੀ ਦਾ ਵੀ ਹੋਏਗਾ ਤੇ ਕੰਪਿਊਟਰ ਤੇ ਲਿਆ ਜਾਏਗਾ। ਇਹ ਦੱਸਿਆ ਨਾ, ਪੰਜਾਬੀ ਦਾ type test Unicode compliant font Ravi ਵਿੱਚ ਲਿਖਿਆ ਜਾਏਗਾ, ਰਾਵੀ ਫੌਂਟ ਵਿੱਚ ਲਿਖਿਆ ਜਾਏਗਾ। ਰਾਵੀ ਥੋੜ੍ਹੀ ਜਿਹੀ ਔਖੀ ਵੀ ਹੁੰਦੀ ਹੈ। ਅੱਗੇ ਦੱਸਿਆ ਜੀ, ਅੰਗਰੇਜ਼ੀ ਤੇ ਪੰਜਾਬੀ ਦਾ ਟਾਈਪ ਟੈਸਟ ਪਾਸ ਕਰਨ ਵਾਲੇ ਨੂੰ ਇਹ ਕੁਆਲੀਫਾਈਂਗ ਨੇਚਰ ਦਾ ਹੋਏਗਾ, ਇਹ ਟਾਈਪ ਟੈਸਟ ਕੁਆਲੀਫਾਈ ਕਰਨਾ ਲਾਜ਼ਮੀ ਹੋਏਗਾ। ਫਿਰ ਉਹੀ ਗੱਲ, ਅਗਰ ਤੁਸੀਂ 1 ਮਿੰਟ ਵਿੱਚ 40 ਵਰਡਸ ਟਾਈਪ ਕਰਦੇ ਹੋ, ਭਾਵੇਂ 50 ਕਰਦੇ ਹੋ, ਭਾਵੇਂ 35 ਕਰਦੇ ਹੋ, ਇੱਕ ਐਗਜ਼ਾਮਪਲ ਦੇ ਤੌਰ ਤੇ ਦੱਸ ਰਿਹਾ, ਉਹ ਸਭ ਨੂੰ ਇੱਕੋ ਤਰੀਕੇ ਨਾਲ ਦੇਖਿਆ ਜਾਏਗਾ, ਕਿਉਂਕਿ ਇਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੈ, ਇਹਦੇ ਵਿੱਚ ਨੰਬਰ ਨਹੀਂ ਗਿਣੇ ਜਾਣਗੇ। ਜਿਹੜੇ ਜਿਹੜੇ ਕਲੀਅਰ ਹੋਣਗੇ, ਉਹਨਾਂ ਦੀ ਮੈਰਿਟ ਕਿਸ ਆਧਾਰ ਤੇ ਬਣੇਗੀ? ਜਿਹੜੇ ਨੰਬਰ ਉਹਨਾਂ ਨੇ ਪਾਰਟ ਬੀ ਵਿੱਚੋਂ ਲਏ ਹਨ। ਫਿਰ ਇਹ ਤੁਸੀਂ ਪੌਜ਼ ਕਰਕੇ ਸਭ ਕੁਝ ਪੜ੍ਹ ਸਕਦੇ ਹੋ, ਜੋ ਜੋ ਤੁਹਾਨੂੰ ਡਾਊਟ ਹੈ ਉਹ ਤੁਸੀਂ ਇੱਕ ਵਾਰ ਸਾਰਾ ਵੀਡੀਓ ਦੁਬਾਰਾ ਦੇਖ ਸਕਦੇ ਹੋ, ਕੋਈ ਛੋਟੇ ਤੋਂ ਛੋਟਾ ਡਾਊਟ ਹੈ ਤੁਹਾਡਾ ਕਲੀਅਰ ਹੋ ਜਾਏਗਾ। ਅੱਗੇ ਜੀ ਅਪਲਾਈ ਕਰਨ ਦੀ ਵਿਧੀ, ਇਸੇ ਵੈਬਸਾਈਟ ਤੇ ਅਪਲਾਈ ਕਰਨ ਦੀ ਵਿਧੀ ਵੀ ਹੈ, ਇਸੇ ਤੋਂ ਅਪਲਾਈ ਹੋਣਾ ਹੈ। ਕੀ ਕਰਨਾ ਹੈ ਤੁਸੀਂ ਕਿ ਵੈਬਸਾਈਟ ਖੋਲ੍ਹਣੀ ਹੈ, ਜਿਵੇਂ ਆਪਾਂ ਪਹਿਲਾਂ ਖੋਲ੍ਹੀ ਹੈ ਕ੍ਰੋਮ ਬਰਾਊਜ਼ਰ ਤੇ, sssb.punjab.government.in ਤੇ ਜਾ ਕੇ ਜੋ ਰਿਕਰੂਟਮੈਂਟ ਦਾ ਸੈਕਸ਼ਨ ਹੈ ਉਹਦੇ ਵਿੱਚ ਜਾ ਕੇ ਜੋ ਗਰੁੱਪ ਸੀ ਦਾ ਲਿੰਕ ਹੈ ਉੱਤੇ ਕਲਿੱਕ ਕਰਨਾ ਹੈ। ਫਿਰ ਅੱਗੇ ਅੱਗੇ ਜਿਵੇਂ ਹਦਾਇਤਾਂ ਦੇ ਅਨੁਸਾਰ ਚੱਲਣਾ ਹੈ ਤੇ ਆਪਣੀ ਐਪਲੀਕੇਸ਼ਨ ਨੂੰ ਸਬਮਿਟ ਕਰਨਾ ਹੈ। ਇਹ ਦੇਖੋ ਜੀ, ਹਰ ਹਰ ਛੋਟੀ ਛੋਟੀ ਚੀਜ਼ ਦੱਸੀ ਉਹਨਾਂ ਨੇ, ਐਪਲੀਕੇਸ਼ਨ ਭਰਨ ਤੋਂ ਲੈ ਕੇ ਫੀਸ ਅਪਲਾਈ ਕਰਨ ਤੱਕ ਹਰ ਚੀਜ਼ ਮੁਕੰਮਲ ਕੰਪਲੀਟ ਦੱਸੀ ਉਹਨਾਂ ਨੇ, ਕੋਈ ਵੀ ਗਲਤੀ ਨਹੀਂ ਕਰਨੀ। ਥੋੜ੍ਹੇ ਟਾਈਮ ਆਪਣਾ ਕੱਢ ਕੇ ਸਾਰੀਆਂ ਜੋ ਹਦਾਇਤਾਂ ਨੇ, ਵੀਡੀਓ ਪੌਜ਼ ਕਰੋ, ਦੇਖੋ, ਹਦਾਇਤਾਂ ਪੜ੍ਹੋ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਹੋਣੀ ਚਾਹੀਦੀ।
ਇਹ ਅਪਲਾਈ ਕਰਨ ਦੀ ਮਿਤੀ ਦੱਸੀ ਹੈ 29/12/2025। ਇੰਨੀ ਤਰੀਕ ਤੱਕ ਤੁਹਾਡਾ ਫੀਸ ਤੁਸੀਂ ਪੇ ਕਰ ਦਿੱਤੀ ਜਾਣੀ ਚਾਹੀਦੀ ਹੈ। ਇੱਕ ਹੋਰ ਚੀਜ਼, ਕਈਆਂ ਨੂੰ ਇਹ ਹੁੰਦਾ ਹੈ ਕਿ ਅਗਰ 29 ਤਰੀਕ ਨੂੰ ਦੱਸਿਆ ਹੈ ਤਾਂ 29 ਤਰੀਕ ਨੂੰ ਅਸੀਂ ਰਾਤ 12 ਵਜੇ ਤੋਂ ਪਹਿਲਾਂ ਪਹਿਲਾਂ ਕਰ ਸਕਦੇ ਹਾਂ, ਪਰ ਨਹੀਂ, ਇਹ 5 ਵਜੇ ਤੋਂ ਪਹਿਲਾਂ ਪਹਿਲਾਂ ਕਰਨੀ ਹੋਏਗੀ। ਇਹ ਅਗਰ ਕਿਸੇ ਨੂੰ ਆਨਲਾਈਨ ਪੇ ਕਰਨੀ ਨਹੀਂ ਆਉਂਦੀ ਤਾਂ ਉਹ ਛੁੱਟੀ ਵਾਲੇ ਦਿਨ ਨੂੰ ਛੱਡ ਕੇ ਸਟੇਟ ਬੈਂਕ ਆਫ ਇੰਡੀਆ ਜਾ ਕੇ ਇੱਕ ਚਲਾਨ ਰਾਹੀਂ ਜਾਂ ਨੈਟ ਬੈਂਕਿੰਗ ਰਾਹੀਂ ਵੀ ਭਰ ਸਕਦਾ ਹੈ। ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਜਾਂ UPI, ਇਹ ਤਾਂ ਹੋ ਗਏ ਆਨਲਾਈਨ ਸੋਰਸਸ। ਬਟ ਅਗਰ ਤੁਹਾਨੂੰ ਨਹੀਂ ਆਉਂਦਾ ਤਾਂ ਤੁਸੀਂ ਕਿਸੇ ਵੀ ਬ੍ਰਾਂਚ ਵਿੱਚ ਚਲੇ ਜਾਓ ਸਟੇਟ ਬੈਂਕ ਦੀ, ਉਹਨਾਂ ਨੂੰ ਜਾ ਕੇ ਤੁਸੀਂ ਆਪਣੀ ਐਪਲੀਕੇਸ਼ਨ ਦੇਣੀ ਹੈ। ਉਹਨਾਂ ਨੇ ਜੋ ਤੁਹਾਡਾ ਐਪਲੀਕੇਸ਼ਨ ਪ੍ਰਿੰਟ ਕਰੋਗੇ, ਉਹਨਾਂ ਨੂੰ ਦਿਓ, ਉਹਨਾਂ ਨੇ ਫੀਸ ਸਬਮਿਟ ਕਰ ਲੈਣੀ ਤੁਹਾਡੀ ਆਪਣੇ ਆਪ। ਅੱਗੇ ਕੁਝ ਦੇਖਾਂਗੇ, ਅਗਰ ਕੁਝ ਆਪਣੇ ਕੰਮ ਦਾ ਦੱਸਿਆ ਹੋਇਆ ਤਾਂ ਦੇਖਾਂਗੇ। ਠੀਕ ਹੈ ਜੀ ਦੋਸਤੋ, ਇਹ ਸਾਰੀ ਜਾਣਕਾਰੀ ਸੀ। ਅਪਲਾਈ ਕਰੋ।